ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਤਲਵੰਡੀ ਸਾਬੋ ਟਰੈਕਟਰ ਮੇਲਾ ਦਿਖਾਉਣ ਲੱਗਿਆ ਤੁਹਾਨੂੰ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਤੇ ਪਹਿਲਾਂ ਲੈ ਕੇ ਆਏ 575 ਮਹਿੰਦਰਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ਼ ਹੈ। ਟਰੈਕਟਰ ਦੇ ਟਾਇਰ ਹੈਗੇ 75 ਪੈਸੇ 13 6 28 ਦੇ, ਪਿਛਲੇ ਟਾਇਰ 75 ਪੈਸੇ, ਅਗਲੇ ਟਾਇਰ ਜਮਾਂ ਨਵੇਂ ਆ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ। 575 ਮਹਿੰਦਰਾ ਮਾਡਲ ਹੈਗਾ ਜੀ ਇਹ 2007 ਤੇ 2,45,000 ਰੁਪਏ ਡਿਮਾਂਡ ਹੈ ਇਸਦੀ। 2007 ਮਾਡਲ ਹੈ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ, 575 ਮਹਿੰਦਰਾ। ਇਸ ਤੋਂ ਬਾਅਦ ਫਿਰ ਆ ਗਿਆ ਜੀ 265 ਮਹਿੰਦਰਾ, 2009 ਮਾਡਲ ਹੈ, HR number ਹੈ, 2,45,000 ਰੁਪਏ ਡਿਮਾਂਡ ਹੈ ਇਹਦੀ। ਪਿਛਲੇ ਟਾਇਰ 12 4 28 ਦੇ ਜਮਾਂ ਨਵੇਂ ਹੈ, ਸੀਐਟ ਦੇ, ਬਿੱਲ ਵੀ ਮਿਲ ਜੂ ਇਹਨਾਂ ਦਾ ਤੇ ਅਗਲੇ ਵੀ ਨਵੇਂ ਜਮਾਂ, ਜੇ ਕਿ ਸੋਨਾ ਨੰਬਰ 1 ਦੇ। 2009 ਮਾਡਲ ਹੈ, 2,45,000 ਰੁਪਏ ਰੇਟ ਹੈ ਇਸਦਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਮਹਿੰਦਰਾ 265। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੋਨਾਲੀਕਾ 35 DI 35, 2009 model ਹੀ ਹੈ, 2,45,000 ਰੁਪਏ ਇਸ ਦੀ ਡਿਮਾਂਡ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਸਾਈਡ ਗੇਅਰ, ਟਾਇਰ ਇਹਦੇ ਵੀ 75 80 ਪੈਸੇ ਹੈ, 13 6 28 ਦੇ ਬੈਕ ਟਾਇਰ ਤੇ ਅਗਲੇ ਟਾਇਰ 90 ਪੈਸੇ MRL ਦੇ। ਸਾਈਡ ਗੇਅਰ DI 35 Sonalika 2009 model ਹੈ, 2,45,000 ਰੁਪਏ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਇਸ ਬਾਈ ਦੇ ਫਿਰ ਆ ਗਏ champion, farm track 35 champion. Tractor ਦੀ ਕੰਡੀਸ਼ਨ ਚੈੱਕ ਕਰੋ ਤੇ ਟਰੈਕਟਰ ਦੇ ਟਾਇਰ ਪਿਛਲੇ ਹੈਗੇ ਜੀ 12 4 28 ਦੇ 75 80 ਪੈਸੇ, ਅਗਲੇ ਟਾਇਰ ਦੇਸੀ ਕੰਪਨੀ ਦੇ ਕਿਸੇ ਦੇ ਤੇ ਇਹ ਹੈਗੇ ਜੀ 90 ਪੈਸੇ। ਚੈਂਪੀਅਨ ਫਾਰਮ ਟਰੈਕ ਤੇ 2006 ਮਾਡਲ ਹੈ, 1,88,000 ਰੁਪਏ ਰੇਟ ਇਹਦਾ। ਥੋੜੇ ਮੁੱਲ ਵਾਲਾ ਟਰੈਕਟਰ, ਬਹੁਤ ਵਧੀਆ, ਤੇਲ ਤੂਲ ਦਾ ਖਰਚਾ ਘੱਟ ਹੁੰਦਾ ਇਹਦਾ, ਮਾੜੀ ਮੋਟੀ ਟੱਚਿੰਗ ਇਹਦੀ ਹੋਈ ਹੈ। ਚੈਂਪੀਅਨ 2006 ਮਾਡਲ, 1,88,000 ਰੁਪਏ ਰੇਟ ਹੈ ਇਸਦਾ। ਇਸ ਤੋਂ ਬਾਅਦ ਫਿਰ ਇਸ ਵੀਰ ਦਾ ਆ ਗਿਆ ਜੀ 745 ਸੋਨਾਲੀਕਾ, 2016 ਮਾਡਲ, 3,25,000 ਰੁਪਏ ਡਿਮਾਂਡ ਹੈ, ਡਬਲ ਕਲੱਚ ਹੈ। 745 ਸੋਨਾਲੀਕਾ ਡਬਲ ਕਲੱਚ। ਟਰੈਕਟਰ ਦੇ ਟਾਇਰ ਹੈਗੇ ਜੀ ਅਪੋਲੋ ਦੇ 13 6 28 ਦੇ 90 ਪੈਸੇ ਤੇ ਅਗਲੇ ਟਾਇਰ ਨਵੇਂ ਜੇ ਕੇ ਸੋਨਾ ਨੰਬਰ 1 ਦੇ। 2016 ਮਾਡਲ ਹੈ, 3,25,000 ਰੁਪਏ ਡਿਮਾਂਡ ਹੈ ਇਹਦੀ, ਡਬਲ ਕਲੱਚ ਹੈ, 745 ਸੋਨਾਲੀਕਾ।
ਇਹ ਟਰੈਕਟਰ ਬਾਈ ਦੇ ਹੈਗੇ ਆ ਤੇ ਇਸ ਤੋਂ ਬਾਅਦ ਇੱਕ ਟਰੈਕਟਰ 855 ਖੜਾ ਬਾਈ ਕੋਲੇ, ਉਹ ਵੀ ਦਿਖਾਉਣੇ ਸੀ। ਇਹ 855 ਹੈਗਾ ਬਾਈ ਦਾ, 16 9 28 ਦੇ ਟਾਇਰ ਹੈ। 855 ਸਵਰਾਜ ਬਹੁਤ ਹੀ ਸਾਫ਼ ਹੈ, ਡਬਲ ਪੰਪ, ਪਾਵਰ ਸਟੀਅਰਿੰਗ ਤੇ 16 9 28 ਦੇ ਟਾਇਰ ਹੈ, ਪਾਵਰ ਸਟੀਅਰਿੰਗ ਹੈ ਤੇ 2014 ਮਾਡਲ ਹੈ। 4,65,000 ਰੁਪਏ ਡਿਮਾਂਡ ਹੈ ਇਹਦੀ। 16 ਵਾਲੇ ਟਾਇਰਾਂ ਵਾਲਾ ਇਹ, ਘੋੜਾ ਬੰਪਰ ਲੱਗਿਆ ਅੱਗੇ। 4,65,000 ਰੁਪਏ ਡਿਮਾਂਡ ਹੈ ਇਹਦੀ, 2016 ਮਾਡਲ। ਤੇ ਵੀਰੋ, ਮੋਬਾਈਲ ਨੰਬਰ ਆਪਣਾ ਨੋਟ ਕਰ ਲਓ, ਜੇ ਕਿਸੇ ਵੀਰ ਨੇ ਨਾ ਕੋਈ ਟਰੈਕਟਰ ਲੈਣਾ ਹੋਵੇ। 8802540004, 8802540004, ਇਹ ਮੋਬਾਈਲ ਨੰਬਰ ਹੈ ਆਪਣਾ। ਕਿਸੇ ਵੀਰ ਨੇ ਟਰੈਕਟਰਾਂ ਚੋਂ ਕੋਈ ਖਰੀਦਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਨੰਬਰ ਤੇ। ਧੰਨਵਾਦ ਜੀ।